ਸਤਿ ਸ਼੍ਰੀ ਅਕਾਲ। ਇੱਕ ਨਵੀਂ ਸਵੇਰ ਨਾਲ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਹਾਂ ਜੀ। ਵਲੌਗ 'ਚ ਬਣੇ ਰਹਿਣਾ ਹੈ।
ਨਹੀਂ ਬੰਦਾ ਫੇਰ ਆਪ ਰਹਿੰਦਾ ਫੇਰ ਕੰਮ ਤੇ ਆਇਆ ਵਾ।
ਨਾ ਮੈਂ ਛੁੱਟੀ ਕਰ ਲਈ ਅੱਜ ਫਿਰ।
ਛੁੱਟੀ ਕਰ ਲਈ?
ਹੋਰ ਹੋਰ ਛੁੱਟੀ ਕਰ ਲਈ ਫਿਰ, ਨੱਠ ਭੱਜੇ ਹੁੰਦੇ ਕੰਮ ਦੀ ਫਿਰ।
ਅੱਛਾ।
ਹੋਰ ਠੀਕ ਠਾਕ ਹੈ?
ਹਾਂ, ਮੌਸਮ ਵੀ ਵਧੀਆ ਹੋ ਗਿਆ।
ਹਾਂ, ਠੰਡਾ ਮੌਸਮ ਹੋ ਗਿਆ।
ਜਿਵੇਂ ਨਾ ਧੁੰਦ ਉੱਡਦੀ ਹੁੰਦੀ ਆ ਬਈ, ਇੱਥੇ ਤਾਂ ਹੋ ਗਿਆ ਸ਼ੁਰੂ ਸਰਦੀਆਂ ਦਾ ਮੌਸਮ। ਪਹਾੜਾਂ ਵਿੱਚ ਪਹਾੜਾਂ ਦਾ ਨਜ਼ਾਰਾ, ਵਾਹ ਜੀ ਵਾਹ। ਕਾਲੀਆਂ ਘਟਾਵਾਂ ਚੜੀਆਂ ਪਈਆਂ, ਸਾਉਣ ਦਾ ਮਹੀਨਾ ਤਾਂ ਅਸਲੀ ਇੱਥੇ ਹੀ ਚੱਲ ਰਿਹਾ।
ਆਹ ਸਿਸਟਮ ਮਿਕਸ ਵਧੀਆ। ਹੌਟ ਟੋਮੈਟੋ ਆਹ ਕਿਹੜੀ ਪੰਜ ਸੌ ਸੱਠ ਗ੍ਰਾਮ ਵਾਲੀ?
ਇਹ ਨਵੀਂ ਆਈ ਹੈ ਇਹ ਮਾਰਕੀਟ 'ਚ ਹੈਗੀ ਤਾਂ ਮੈਂ ਖਾਸੇ
ਗ੍ਰਾਮ ਵਾਲੀ ਨਹੀਂ ਹੁੰਦੀ।
ਇਹ ਐਡਵੈਂਚਰ ਸਮਾਵੀ ਦੀ ਆ। ਆ ਬੈਠਾ ਐਡਵੈਂਚਰ।
ਨਾ, ਇਹ ਨਵੀਂ ਆਈ ਸੱਚੀ। ਖਾ ਹੈ ਤਾਂ ਖਾਸੇ ਤਰ੍ਹਾਂ ਦੀ ਕੱਢੀ ਵੀ ਹੁੰਦੀ ਇਹਨਾਂ ਨੇ।
ਆਹੋ, ਕਈ
ਹਰੇ ਢੱਕਣ ਵਾਲੀ ਪਤਾ ਨਹੀਂ
ਕਿੱਦਾਂ ਵੇਟ ਕਰ ਰਿਹਾ।
ਜੇ ਗੁਰਸਾਹਿਬ ਨੇ ਫੋਨ ਕਰ ਦਿੰਦਾ ਵੀ ਭਾਈ ਉਹਨੂੰ ਦੱਸ ਦਿਓ।
ਚਾਹ ਆ ਗਈ ਤੇ ਬ੍ਰੈਡ ਪਕੌੜੇ।
ਅੱਜ ਇਹਨੇ ਬ੍ਰੈਡ ਪਕੌੜਿਆਂ ਦਾ ਸਵੇਰ ਦਾ ਰੌਲਾ ਪਾਇਆ।
ਅੱਜ ਮੌਸਮ ਵੀ ਆ ਪਕੌੜੇ ਵਾਲਾ ਵੀ।
ਪਕੌੜਿਆਂ ਵਾਲਾ।
ਬਿੱਲੀ ਬੰਦ ਕਰ ਗਿਆ ਮੁੰਡਾ ਦਾ ਕੋਈ ਨਾ।
ਬੋਲਦੀ ਸੀ ਬਾਹਰ ਬੋਲਦੀ ਪਈ ਬਿੱਲੀ।
ਬਾਹਰ ਬੰਦ ਕਰ।
ਸ਼ਾਇਦ ਆ।
ਪੌੜੀਆਂ ਜਾਉਣੀ ਕੋਈ। ਹਾਂ, ਚਲੋ ਵੀ।
ਚਲੋ ਚੱਕੋ ਜੀ, ਛਕੋ।
ਚਲੋ ਬਾਈ, ਮੈਂ ਸ਼ਕਲ ਲੱਗ ਗਿਆ।
ਵਾਹਿਗੁਰੂ ਸੱਚਾ ਪਾਤਸ਼ਾਹ।
ਡੈਡੀ ਦੇ ਸੌ।
ਆ ਜਾ ਕਿਰਨਦੀਪ।
ਹਾਂਜੀ, ਬੈਠਦੀ ਹਾਂ।
ਆਹੋ।
ਆ ਬੇਰਨ ਤੇ ਨਹੀਂ ਸੁਣਦਾ। ਵੀਡੀਓ ਬਣਾ ਲਓ ਮਮਾ। ਇਹ ਦੂਜਾ ਪਲੇਟ ਹੋਰ ਨਹੀਂ ਹੈਗੀ। ਵਾਸਤੇ ਮੈਂ ਵੀ ਚਲੋ
ਟੇਸਟੀ ਬਣਿਆ।
ਸੋ ਹੋਰ ਬਲੌਗਰ ਵੀ ਇੱਥੇ।
ਮੂਰੇ ਚੱਕ ਚੱਕ ਆਏ ਫਿਰਦੇ ਇੱਥੇ ਹੁਣ ਦੇਖੀ।
ਹੂੰ।
ਗਰਮੀਆਂ ਦੇ ਵਿੱਚ
ਲੋਕ ਲੱਗ
ਟੰਟ ਦਾ ਦੇਖਣਾ ਆਪਣਾ ਟਰੈਕਟਰਾਂ ਦੇ ਕਹੀ ਜਾਂਦੇ, ਇਹ ਵੀ ਮੋਟਰਸਾਈਕਲਾਂ ਦੇ ਥੋੜੇ ਕਰਦੇ ਆ।
ਮੈਂ ਵੀ ਇੱਕ ਚੱਕ ਲਿਆ, ਮੈਂ ਵੀ।
ਖਤਰਾ ਖਤਰਾ ਕਹੀ ਜਾਂਦੇ, ਗਿਰੂਗੇ, ਸੱਟ ਵੱਜੂਗੀ, ਇੱਕ ਡਰਦੇ ਆ।
ਸਵਾਦ ਆ ਯਾਰ।
ਉਹ ਜਿਹੜੀ ਸਿੱਧੀ ਸੜਕ ਹੈ, ਮੋਟਰਸਾਈਕਲ ਵਾਲਾ ਇੱਕ ਦਿਨ
ਹੂੰ। ਇਹ ਤਾਂ ਕੋਈ ਨਾ। ਵਾਹਿਗੁਰੂ ਸੱਚੇ ਪਾਤਸ਼ਾਹ। ਗੱਲਾਂ ਬਾਤਾਂ ਮਾਰ ਕੇ।
ਪ੍ਰਸ਼ਾਦਾ।
ਹਾਂ, ਵਾਹਿਗੁਰੂ।
ਹੋਰ ਭਾਈ, ਦੁਪਹਿਰੇ ਦਾ ਪ੍ਰਸ਼ਾਦਾ ਪਾਣੀ ਛਕੋ। ਚਲੋ ਜੀ, ਤੁਹਾਨੂੰ ਘਰ ਤੋਂ ਬਾਹਰ ਲੈ ਚੱਲਦੇ ਆਂ, ਕਰੀਏ ਬਾਹਰ ਦੀ ਸੈਰ ਪਹਾੜਾਂ ਦੀ।
ਨਹੀਂ ਨਿਕਲਣ ਨੂੰ ਕਰਦੀ ਆ ਧੁੱਪ, ਦੇਖਦੇ ਨਿਕਲਦੀ ਹੈ ਕਿ ਨਹੀਂ ਹੁਣ। ਇਹ ਉਹੀ ਨਹੀਂ ਹੈਗਾ,
ਆਲੂ ਬੁਖਾਰੇ ਆ ਇਹ।
ਇਹ ਆਲੂ ਬੁਖਾਰੇ ਆ ਨਾ।
ਦੇ ਲਾ ਪਾਰ।
ਅਖਰੋਟਾਂ ਦਾ ਵੀ ਲੱਗਿਆ ਵੇ ਮੇਰੀ। ਹਾਂ, ਅਖਰੋਟ
ਇਹ ਪਾਰਕ ਵਿੱਚੋਂ ਖੇਡਦਾ ਗੁਰਸਾਹਿਬ, ਪਾਰਕ ਦੇ ਨੇੜੇ ਹੀ ਲਾਏ ਵੇ ਆ ਫਲਾਂ ਦੇ ਬੂਟੇ ਵੀ ਤੇ ਬਾਕੀ ਸ਼ਾਨਦਾਰ ਬੱਦਲਵਾਈ ਹੋਈ ਵੀ ਆ।
ਸਿਸਟਮ ਹੁਣ ਸਾਡੇ ਪਿੰਡ 'ਚ ਵੀ ਸਾਰੇ ਬਣਨ ਲੱਗ ਗਏ ਆ, ਗੱਡੀਆਂ ਵਾਲਾ ਵੀ ਨਵਾਂ ਲੱਗਿਆ ਇਹ ਚਾਰਜ ਕਰਨੇ ਨੂੰ।
ਹਾਂ ਹਾਂ, ਤੇ ਲਾ ਪਿੰਡ ਭਾਵੇਂ ਇਹ ਛੋਟਾ ਜਿਹਾ, ਦੇਖ ਲਾ ਇਲੈਕਟ੍ਰੋਨਿਕ ਗੱਡੀਆਂ ਨੂੰ ਚਾਰਜਰ ਲਾ ਤੇ ਇਹਨਾਂ ਨੇ। ਉਹ ਕੇਸ ਆ, ਪਹਿਲਾਂ ਵੀਡੀਓ 'ਚ ਦਿਖਾਇਆ ਹੋਇਆ।
ਇੱਥੇ ਆ ਕੇ ਦੇਖੋ, ਐਨ ਐਵੇਂ ਦਾ ਮਾਹੌਲ ਲੱਗਦਾ ਜਿਵੇਂ ਸਵਿਟਜ਼ਰਲੈਂਡ ਆਏ ਹੁੰਦੇ ਆ, ਹਨਾ? ਹੈ ਨੀ ਸਾਹਮਣੇ ਵੀ ਸਾਡਾ ਇਹ ਆਪਣਾ ਹੀ ਸਵਿਟਜ਼ਰਲੈਂਡ ਆ ਕੋਲ ਸਾਹਮਣੇ।
ਇਹ ਤਾਂ ਆਪਣਾ। ਹਾਂ,
ਰੋਜ਼ ਦੇਖ ਕੇ ਅੱਖਾਂ ਨੂੰ ਐਨ ਕੁਦਰਤ ਦਾ ਨਜ਼ਾਰਾ ਬਹੁਤ ਵਧੀਆ ਲੱਗਦਾ।
ਹੋਰ ਕਿਆ।
ਉਰੇ ਇੱਥੇ ਕੈਂਪ ਲੱਗਿਆ ਹੋਇਆ ਸੀਗਾ ਦੀਦੀ, ਹੁਣ ਪੱਟ ਹੋ ਗਏ।
ਹਾਂ,
ਇੱਥੇ ਕਾਫੀ ਦਿਨ ਕੈਂਪਿੰਗ ਚੱਲਦੀ ਰਹੀ ਹੈ, ਬੱਚਿਆਂ ਨੂੰ ਸਿਖਾਉਂਦੇ ਸੀਗੇ ਵੀ ਕੈਂਪਿੰਗ ਕਿਵੇਂ ਕਰਨੀ ਆ ਆਪਣੇ ਆ ਸਾਹਮਣੇ ਗਰਾਊਂਡ ਹੈਗਾ।
ਅੱਛਾ, ਉਹ ਗਰਾਊਂਡ ਆ। ਹਾਂ
ਹਾਂ, ਹੁਣ ਹੁਣ ਚਲੇ ਗਏ ਬੱਚੇ, ਯਾਨੀ ਵੀਹ ਪੱਚੀ ਦਿਨ ਰਹਿ ਕੇ ਗਏ ਇੱਥੇ। ਕਾਫੀ ਦਿਨ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਗਈ, ਸ਼ੈਫ ਆਏ ਹੋਏ ਸੀਗੇ ਇੱਕ ਦਿਨ, ਗੁਰਸਾਹਿਬ ਹੁਣੀ ਵੀ ਜਾ ਕੇ ਆਏ ਆ।
ਹੂੰ, ਅੱਛਾ,
ਪੀਜ਼ੇ ਵਗੈਰਾ ਸਾਰੇ ਬੱਚਿਆਂ ਨੂੰ ਇਹਨਾਂ ਨੇ ਬਣਾ ਕੇ ਖਿਲਾਏ ਆ।
ਹਾਂ।
ਬਹੁਤ ਜਾਣੀ ਬੱਚੇ ਵਧੀਆ ਇੱਥੇ।
ਇਹ ਇੱਕ ਕਿਉਂ ਵੱਜਿਆ ਅੱਜ ਫਿਰ ਘੰਟਾ?
ਨਹੀਂ, ਇੱਕ ਨਹੀਂ ਵੱਜਿਆ, ਇਹ ਟਾਈਮ ਆਪਣਾ ਕਿੰਨਾ ਹੋ ਗਿਆ? ਸਾਢੇ ਪੰਜ ਹੋ ਗਏ, ਸਾਢੇ ਪੰਜ ਦਾ ਵੱਜਿਆ।
ਇਹ ਸਾਢੇ ਪੰਜ ਦਾ ਫਿਰ ਇੱਕ ਮਾਰ ਦਿੰਦੇ ਆ ਹੈ।
ਇੱਕ ਮਾਰ ਦਿੰਦੇ, ਸੱਤ ਵਜੇ ਜ਼ਿਆਦਾ ਵੱਜਦਾ ਜਾਨੀ।
ਹੂੰ, ਐਡਵੈਂਚਰਸ ਮਾਵੀ
ਸਾਂਝ ਦਿਨ ਸਾਡਾ ਚੈਨਲ ਹੈਗਾ ਐਡਵੈਂਚਰਸ ਮਾਵੀ ਗੁਰਸਾਹਿਬ ਦਾ, ਔਰ ਇੱਧਰ ਦੀਦੀ ਦਾ ਚੈਨਲ ਹੈਗਾ ਸਾਂਝ ਦਿਲਾਂ ਦੀ।
ਸਾਂਝ।
ਜਰੂਰ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਸਾਡੇ ਚੈਨਲ ਨੂੰ, ਤਾਂ ਕਿ ਸਾਡਾ ਹੌਸਲਾ ਵਧੇ,
ਅਸੀਂ ਹੌਸਲੇ 'ਚ ਹੋਰ ਮੋਟੇ ਹੋ ਜਾਈਏ।
ਹੋਰ ਵਧੀਆ ਵਧੀਆ ਵੀਡੀਓ ਫਿਰ ਅਸੀਂ ਬਣਾਉਂਦੇ ਰਹੀਏ।
ਹੂੰ, ਸ਼ਮਸ਼ਾਨ ਘਾਟ ਇਹੀ ਤਾਂ ਹੈ, ਇਹਨਾਂ ਨੇ ਆਪਣੀ ਆਪਣੀ ਜਗ੍ਹਾ ਦੇਖ ਲਾ ਬਣਾਈ ਹੋਈ ਆ, ਪਹਿਲਾਂ ਹੀ ਖਰੀਦ ਲੈਂਦੇ ਆ ਇਹ।
ਖਰੀਦ ਕੇ ਰੱਖਣੀ ਪੈਂਦੀ ਹੈ ਦੇਖ ਲਓ ਪਹਿਲਾਂ ਹੀ।
ਹਾਂ, ਜਿਉਂਦੇ ਜੀ। ਹੋਰ ਕੀ। ਉਹ ਕਾਫੀ ਬੜਾ ਹੈ। ਪਹਾੜੀਆਂ ਦਾ ਆਹੀ ਨਹੀਂ ਪਤਾ ਲੱਗਦਾ ਹਨਾ, ਕਿੱਧਰੇ ਝਲਕ ਜੀ ਪੈ ਕੇ ਨੀਲੀਆਂ ਹੋ ਜਾਂਦੀਆਂ। ਇਹ ਹੈਗਾ ਇੱਥੇ ਕਾਸਤਲਨੋਵੋ ਮੋਂਤੀ ਸ਼ਹਿਰ ਪੈਂਦਾ ਇੱਕ ਤਾਂ, ਨਾਲੇ ਟੂਰਿਸਟ ਪੁਆਇੰਟ ਆ। ਕੀ ਹੈ ਭਲਾ ਉੱਥੇ? ਰੈਸਟੋਰੈਂਟ ਰੈਸਟੋਰੈਂਟ ਆ ਬਸ।
ਹਾਂ, ਰੈਸਟੋਰੈਂਟ। ਅੱਜ ਬਾਰਿਸ਼ ਹੋ ਗਈ, ਨਹੀਂ ਹੈਗਾ ਤਾਂ ਹੈਗਾ ਪਲਾਨ।
ਖਾ ਪੀ ਕੇ ਮੁੜ ਆਉਂਦੇ ਆ ਲੋਕ ਬਸ।
ਜਿਹੜਾ ਉੱਪਰ ਆ ਦੀਦੀ, ਉੱਥੇ ਵੀ ਜਿਵੇਂ ਰੱਸੀ ਲਾ ਕੇ ਇੱਕ ਬੰਦਾ ਪਿਛਲੇ ਸਾਲ ਗਿਰਿਆ ਤੇ ਟਰੈਕਿੰਗ ਕਰਦੇ ਉੱਪਰ ਰੱਸੀ ਲਾ ਕੇ ਜਾਂਦੇ ਆ।
ਟਰੈਕਿੰਗ, ਹਾਂ ਟਰੈਕਿੰਗ ਕਰਕੇ। ਅੱਛਾ,
ਇਹ ਪਹਾੜੀ ਹੈ ਜਿਹੜੀ ਉੱਪਰ ਦੇ ਪੱਧਰ ਹੀ ਆ, ਉੱਪਰ ਜਿਹੜਾ ਆਲੇ ਦੁਆਲੇ ਪਹਾੜਾਂ ਦਾ ਵਿਊ ਹੈ ਇੱਥੇ ਬਹੁਤ ਸੋਹਣਾ ਆਉਂਦਾ।
ਹੂੰ ਹੂੰ ਉਹ ਵਿੱਚ ਵੀ ਦਿਖੇ ਸਾਰੀ ਜਗ੍ਹਾ। ਇੱਥੇ ਤਾਂ ਨਾ ਠੰਡ ਦਾ ਧੂੰਆਂ ਜਿਹਾ ਉੜਨ ਲੱਗ ਗਿਆ ਬਸ।
ਅੱਜੇ ਦੇਖ ਲਓ ਮੀਂਹ ਪਿਆ।
ਹਾਂ,
ਅੱਜੇ ਮੀਂਹ ਪੈਣ ਨਾਲ ਦੇਖ ਲਓ ਕਿੰਨੀ ਮੌਸਮ ਦਾ ਫਰਕ ਪੈ ਗਿਆ, ਐਵੇਂ ਲੱਗਦਾ ਜਿਵੇਂ ਠੰਡ ਆ ਗਈ ਹੁੰਦੀ ਹੈ।
ਗਿੱਦੜ ਗਿੱਦੜੀ ਦਾ ਵਿਆਹ ਹੋਣ ਵਾਂਗੂ ਪਤਾ ਨਹੀਂ ਲੱਗਣਾ ਕਦ ਧੁੱਪ ਵਿੱਚ ਕਿਣੀਆਂ ਪੈ ਜਾਣ।
ਧੁੱਪ ਵੀ ਨਿਕਲੇ।
ਅਖਰੋਟ ਅਜੇ ਕੱਚੇ ਆ, ਅਖਰੋਟਾਂ ਦਾ ਦਰਖਤ ਆ।
Sta arrabbiando. Ma ero io che volevo far veloce. Vado giù! Bravo, adesso faccio la pizza.
ਇਹ ਗੁਰਸਾਹਿਬ ਦਾ ਪਲੇਗਰਾਉਂਡ, ਇਹ ਆਹ ਟਾਈਮ ਦਾ ਆ ਕੇ ਖੇਡਦਾ ਹੀ ਖੇਡਦਾ ਹੈ। ਇਹ ਵੀ ਆਪਣੇ ਪੱਤਿਆਂ ਪੁੱਤਿਆਂ ਨਾਲ ਜਿਵੇਂ ਆਪਣੇ ਬੱਚੇ ਖੇਡਦੇ ਹੁੰਦੇ ਆ ਨਾ, ਉਦਾਂ ਹੀ ਖੇਡ ਰਹੇ ਆ। ਬਾਕੀ ਮੌਸਮ ਤਾਂ ਬਹੁਤ ਆਨੰਦ ਦਾ ਬਣਿਆ ਹੋਇਆ ਹੈ। ਅਸੀਂ ਘੁੰਮ ਲਏ, ਹੁਣ ਚੱਲੀਏ ਘਰ ਨੂੰ। ਉਧਰ ਦੇਖੋ ਆਪਣੇ ਕੁੱਤਿਆਂ ਨੂੰ ਘੁਮਾਉਣ ਦੇ ਨਾਲ ਨਾਲ ਆਪ ਵੀ ਗੱਲਾਂ ਬਾਤਾਂ ਮਾਰਦੇ ਆ ਬਜ਼ੁਰਗ। ਇੰਜੋਏ ਕਰ ਲਿਆ। ਬਾਕੀ ਆਹ ਦੇਖੋ ਹੁਣ ਇਹਨਾਂ ਨੇ ਪਤਾ ਨਹੀਂ ਕਿੰਨੀਆਂ ਕਿੰਨੀਆਂ ਉੱਚੀਆਂ ਚੜ੍ਹਾਈਆਂ, ਪਰ ਆਪਣੀ ਗੱਡੀ ਕਿਧਰੇ ਖੜਾਈ ਵੀ ਹੋਊਗੀ, ਪਰ ਸਾਈਕਲ ਆਪਣਾ ਗੱਡੀ ਤੋਂ ਲਾਹਿਆ ਨਾਲ ਟੰਗਿਆ ਹੁੰਦਾ ਤੇ ਆਪ ਚਲੇ ਆਪਾਂ ਚੜ੍ਹਾਈਆਂ ਤੇ ਸਾਈਕਲ ਸਾਈਕਲਿੰਗ ਕਰਨ। ਨੌ ਵੱਜ ਗਏ, ਸਾਢੇ ਅੱਠ
ਸਾਢੇ ਅੱਠ ਸਾਢੇ ਅੱਠ ਹੋ ਗਏ ਦੇਖੋ ਇਸ ਟਾਈਮ ਮਾਹੌਲ।
ਸਾਢੇ ਅੱਠ ਔਰ ਸੂਰਜ ਛਿਪਣ ਦਾ ਨਾਂ ਨਹੀਂ ਲੈ ਰਿਹਾ
ਨੌ ਤਾਂ ਵੱਜੇ ਜਾਣੇ ਛਿਪਦੇ ਛਿਪਦੇ, ਨੌ ਨੌ ਸਾਢੇ ਨੌ ਹੋ ਜਾਂਦੇ ਆ ਛਿਪਦੇ ਛਿਪਦੇ।
ਹੈ। ਹਾਂ, ਨਾਲੇ ਅੱਜ ਮੌਸਮ ਦੇਖ ਲਓ ਵੀ, ਹਾਂ ਨਾਲੇ ਧੁੱਪ ਵਾਲਾ ਨਹੀਂ ਹੈਗਾ ਫਿਰ ਵੀ।
ਬਹੁਤ ਸੋਹਣਾ ਮੌਸਮ ਹੈ ਪੂਰਾ। ਅੱਜ ਇੰਜੋਏ ਕਰਿਆ ਸਭ ਨੇ ਮਿਲ ਕੇ, ਬਹੁਤ ਵਧੀਆ ਲੱਗਿਆ।
ਹਾਂ ਹਾਂ
ਹੁਣ ਦੀਦੀ ਰਾਹੀਂ ਕਹਿੰਦੇ ਜਾਣਾ, ਰਹਿ ਜਾਓ, ਮੈਂ ਤਾਂ ਕਹਿੰਦੀ ਅੱਜ
ਹਾਂ ਕੰਮ ਪਰ ਨਹੀਂ ਜਾਣਾ ਕੱਲ ਨੂੰ?
ਆਉਣਾ ਤਾਂ ਤੁਸੀਂ ਸਪੈਸ਼ਲ ਪਲਾਨ ਕਰਕੇ ਪਲਾਨ ਕਰਕੇ ਆਉਣਾ ਤਾਂ ਰਾਤ ਰਹਿਣਾ ਤਾਂ ਦਿਲ ਲੱਗਿਆ ਹੋਇਆ ਤਾਂ ਹੁਣ
ਹਾਂ ਕੋਈ ਨਾ ਕੋਈ ਨਾ, ਪਲਾਨ ਹੋ ਜਾਵੇ, ਕੋਈ ਗੱਲ ਨਹੀਂ। ਚਲੋ ਫਿਰ ਮਿਲਤੇ हैं।
ਕੋਈ ਨਾ ਮਾਰੂਗੇ ਗੇੜਾ ਹੁਣ।
ਹਾਂ ਚਲੋ ਵਧੀਆ, ਬਾਹਰ ਦਾ ਮਾਹੌਲ ਅਸੀਂ ਕਿਹਾ ਚਲੋ ਦੇਖ ਲਈਏ। ਸਾਢੇ ਅੱਠ ਹੋ ਗਏ, ਤੁਹਾਨੂੰ ਦਿਖਾ ਦਈਏ। ਇੱਥੇ ਕੋਈ ਦਿਨ ਆ ਜਿਹੜਾ ਛੇਤੀ ਛੇਤੀ ਛਿਪਣ 'ਚ ਨਹੀਂ ਆਉਂਦਾ, ਇਹ ਨਹੀਂ ਬਹੁਤ ਲੰਬੇ ਦਿਨ ਆ ਇਟਲੀ ਵਿੱਚ, ਪੌਣੇ ਦਸ ਵੀ ਹੋ ਜਾਂਦੇ ਆ। ਅੱਜ ਚਲੋ ਬੱਦਲਵਾਈ ਕਰਕੇ ਮੈਨੂੰ ਲੱਗਦਾ ਸਾਢੇ ਕੁ ਨੌ ਵਜੇ ਚਲੇ ਜਾਊਗਾ ਸੂਰਜ। ਚਲੋ ਠੀਕ ਹੈ, ਮਿਲਦੇ ਆ ਅੱਗੇ ਵਲੌਗ 'ਚ। ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਆ। ਵੀਡੀਓ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ ਤੇ ਸ਼ੇਅਰ, ਤੇ ਸਾਂਝ ਦਿਲਾਂ ਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਸਬਸਕ੍ਰਾਈਬ।
ਅਗਲੀ ਵੀਡੀਓ ਵਿੱਚ ਮਿਲਦੇ ਆ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਗੁਰਸਾਹਿਬ ਕਰੂਗਾ ਬੰਦ।
Bye bye.
ਮੂੰਹ ਨਾ ਭਰਾ ਲਈ ਹੱਥ ਛੱਡੀ ਨਾ ਜਾਂਦਾ ਜਾਂਦਾ ਕਿਤੇ ਸਟਾਈਲ ਤੂੰ ਵੀ ਹੱਥ ਛੱਡ ਜਾਣਾ।
ਚਲੋ ਫਿਰ ਗਲੇ ਸਰਵੀ ਕਰ।
ਚਲੋ ਚਲੋ, ਮੰਮੀ ਦੇ ਪਰਚ ਹੈ।
ਫੋਨ ਭਾਈ, ਚਾਰਜਰ ਵਗੈਰਾ ਸਾਰਾ ਕੁਝ ਚੈੱਕ ਕਰ ਲਿਓ, ਕਿਉਂਕਿ ਇਹ ਚੀਜ਼ਾਂ ਬੰਦਾ ਭੁੱਲ ਜਾਂਦਾ ਹੁੰਦਾ।